ਪਿੰਕੀ ਧਾਲੀਵਾਲ ਜਾਂ ਸੁਨੰਦਾ ਸ਼ਰਮਾ ਜੀ ਦਾ ਕੀ ਮੁੱਦਾ ਵਾ, ਕਿਉਂਕਿ ਮੈਂ ਪਰਸਨਲੀ ਪਿੰਕੀ ਧਾਲੀਵਾਲ ਜੀ ਨੂੰ ਵੀ ਜਾਣਦਾ ਵਾਂ।
ਤੁਸੀਂ ਜਾਣਦੇ ਉਹਨਾਂ ਨੂੰ? ਉਹਨਾਂ ਨੂੰ ਮਿਲੇ?
ਹਾਂਜੀ, ਬਹੁਤ ਚੰਗੇ ਤਰੀਕੇ ਦੇ ਨਾਲ ਮੈਂ ਮਿਲਿਆ ਵਾਂ, ਵਰਤਿਆ ਵਾਂ ਉਹਨਾਂ ਦੇ ਨਾਲ।
ਅੱਛਾ ਜੀ।
ਤੇ ਸੁਨੰਦਾ ਸ਼ਰਮਾ ਜੀ ਨੂੰ ਮੈਂ ਸਟਰਗਲ ਟਾਈਮ ਤੋਂ ਜਾਣਦਾ ਵਾਂ। ਸੀਗਾ ਉੱਥੇ ਖਾਨ ਸਾਹਿਬ ਨੇ ਇਹਨੂੰ ਸੁਨੰਦਾ ਸ਼ਰਮਾ ਨੂੰ ਬੁਲਾਇਆ ਸੀਗਾ। ਉੱਥੇ ਬਕਾਇਦਾ ਪਿੰਕੀ ਧਾਲੀਵਾਲ ਦਾ ਜੋ ਸ਼ੇਅਰ ਬਣਦਾ ਉਹਨੂੰ ਦਿੱਤਾ ਗਿਆ। ਜੋ ਸੁਨੰਦਾ ਦੀ ਪੇਮੈਂਟ ਬਣਦੀ ਸੀ, ਸੁਨੰਦਾ ਨੂੰ ਪੇਮੈਂਟ ਦਿੰਦੇ ਰਹੇ ਆ, ਕਿਉਂਕਿ ਮੇਰੀ ਤਾਂ ਅਕਸਰ ਹੀ ਪਿੰਕੀ ਜੀ ਨਾਲ ਗੱਲ ਹੁੰਦੀ ਰਹੀ ਹੈ। ਇਹ ਅੱਜ ਦਾ ਵਿਵਾਦ ਨਹੀਂ, ਆਪਾਂ ਅੱਜ ਦੇਖ ਰਹੇ ਕਿ ਸੋਸ਼ਲ ਮੀਡੀਆ ਤੇ ਆਇਆ, ਇਹ ਤਾਂ ਕੱਲ ਦੀ ਗੱਲ ਹੈ ਨਾ ਸੋਸ਼ਲ ਮੀਡੀਆ ਤੇ ਗੱਲ ਆਉਣੀ। ਇਹ ਤਾਂ ਵਿਵਾਦ ਦੋ ਸਾਲ ਤੋਂ ਚੱਲਣ ਡਿਆ, ਢਾਈ ਸਾਲ ਤੋਂ।
ਨਾਲੇ ਯਾਰ ਉਹ ਜਿਹੜੀਆਂ ਵੀਡੀਓ ਦੇ ਵਿੱਚ ਉਹ ਅ, ਪ- ਅ, ਪਿੰਕੀ ਧਾਲੀਵਾਲ ਜੀ ਦੀਆਂ ਜਿਹੜੀਆਂ ਸਿਫਤਾਂ ਕਰਦੀ ਰਹੀ ਇੰਨੀਆਂ, ਉਹ ਗੱਲਾਂ ਮਤਲਬ ਉਹ ਸੱਤ ਸਾਲ ਮਤਲਬ ਝੂਠ ਹੀ ਬੋਲਦੀ ਰਹੀ, ਉਹ ਅੱਜ ਸੱਚ ਬੋਲਦੀ ਆ ਜਾਂ ਉਹ ਪਹਿਲਾਂ ਸੱਚ ਬੋਲਦੀ ਸੀ ਤੇ ਅੱਜ ਝੂਠ ਬੋਲਦੀ ਹੈ? ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਹਾਨੂੰ ਪਤਾ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਜੀ ਦਾ ਜਿਹੜਾ ਮੁੱਦਾ ਜਿਹੜਾ ਇਸ ਵੇਲੇ ਚੱਲ ਰਿਹਾ ਆ, ਕੁਝ ਵੀਡੀਓ ਉਹਨਾਂ ਦੇ ਪੱਖ ਵਿੱਚ ਆ ਰਹੀਆਂ ਤੇ ਕੁਝ ਵੀਡੀਓ ਉਹਨਾਂ ਦੇ ਜਿੱਦਾਂ ਵਿਰੋਧ ਵਿੱਚ ਆ ਰਹੀਆਂ। ਕੋਈ ਜਿੱਦਾਂ ਮਤਲਬ ਸੁਨੰਦਾ ਸ਼ਰਮਾ ਦੇ ਜਿਹੜੇ ਪੱਖ ਵਿੱਚ ਗੱਲ ਕਰਦੇ ਆ ਤੇ ਕੁਝ ਜਿਹੜੇ ਵੀਰ ਆ ਆਪਣੇ ਉਹ ਉਹਨਾਂ ਦੇ ਪਿੰਕੀ ਜੀ ਦੇ ਪੱਖ ਵਿੱਚ ਗੱਲਬਾਤ ਕਰਦੇ ਆ। ਅੱਜ ਆਪਣੇ ਨਾਲ ਗੱਲਬਾਤ ਕਰਨ ਲਈ ਆਪਣੇ ਕੋਲ ਪਹੁੰਚੇ ਆ ਅ, ਅਮਰੀਕ ਮਾਈਕਲ ਜੀ। ਇਹ ਪ੍ਰੋਡਿਊਸਰ ਵੀ ਨੇ ਤੇ ਇਹਨਾਂ ਨੇ ਕਈ ਸਿੰਗਰਾਂ ਦੇ ਜਿੱਦਾਂ ਮਤਲਬ ਗੀਤ ਕੀਤੇ ਆ, ਇਹਨਾਂ ਦੀ ਆਪਣੀ ਕੰਪਨੀ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਈਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਮਾਈਕਲ ਜੀ, ਇਹ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੁੰਦਾ, ਜਿਹੜਾ ਤਾਜ਼ਾ ਤਾਜ਼ਾ ਆਹ ਮੁੱਦਾ ਜਿਹੜਾ ਗਰਮਾਇਆ ਆ, ਅ, ਤੁਹਾਡੀ ਸੋਚ ਦੇ ਮੁਤਾਬਕ ਤੁਹਾਨੂੰ ਕੀ ਲੱਗਦਾ ਵੀ ਕੌਣ ਸਹੀ ਆ ਤੇ ਕੌਣ ਗਲਤ ਆ?
ਸਭ ਤੋਂ ਪਹਿਲਾਂ ਤੇ ਜੀ ਮੈਂ Monty Mann ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ, ਕਿਉਂਕਿ ਅਕਸਰ ਹੀ ਅਸੀਂ ਇਹਨਾਂ ਦੀਆਂ ਵੀਡੀਓ ਦੇਖਦੇ, ਬਹੁਤ ਵਧੀਆ ਮੁੱਦਿਆਂ ਤੇ ਗੱਲ ਕਰਦੇ ਆ। ਇਹ ਮੁੱਦਾ ਜਿਹੜਾ ਅੱਜ ਅਸੀਂ ਸਾਰੇ ਜਣੇ ਪਿੰਕੀ ਧਾਲੀਵਾਲ ਸਾਹਿਬ, ਸੁਨੰਦਾ ਸ਼ਰਮਾ ਜੀ ਦਾ ਅਸੀਂ ਸਾਰੇ ਸੋਸ਼ਲ ਮੀਡੀਆ ਤੇ ਦੇਖਦੇ ਪਏ, ਉਸ ਮੁੱਦੇ ਤੇ ਅੱਜ ਇਹ ਗੱਲ ਕਰਨ ਵਾਸਤੇ ਮੈਨੂੰ ਬੁਲਾਇਆ ਗਿਆ ਤੇ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿੰਨੇ ਵੀ Monty Mann ਦੇ ਚੈਨਲ ਦੇ ਆਡੀਅੰਸ ਆ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਤੇ ਗੱਲ ਆਪਾਂ ਕਰਦੇ ਹਾਂ ਇਸ ਮੁੱਦੇ ਤੇ ਜੋ ਮੌਂਟੀ ਸਾਹਿਬ ਕਹਿ ਰਹੇ ਆ ਕਿ ਪਿੰਕੀ ਧਾਲੀਵਾਲ ਜਾਂ ਸੁਨੰਦਾ ਸ਼ਰਮਾ ਜੀ ਦਾ ਕੀ ਮੁੱਦਾ ਵਾ, ਕਿਉਂਕਿ ਮੈਂ ਪਰਸਨਲੀ ਪਿੰਕੀ ਧਾਲੀਵਾਲ ਜੀ ਨੂੰ ਵੀ ਜਾਣਦਾ ਵਾਂ।
ਤੁਸੀਂ ਜਾਣਦੇ ਉਹਨਾਂ ਨੂੰ? ਉਹਨਾਂ ਨੂੰ ਮਿਲੇ?
ਹਾਂਜੀ, ਬਹੁਤ ਚੰਗੇ ਤਰੀਕੇ ਦੇ ਨਾਲ ਮੈਂ ਮਿਲਿਆ ਵਾਂ, ਵਰਤਿਆ ਵਾਂ ਉਹਨਾਂ ਦੇ ਨਾਲ।
ਅੱਛਾ ਜੀ।
ਤੇ ਸੁਨੰਦਾ ਸ਼ਰਮਾ ਜੀ ਨੂੰ ਮੈਂ ਸਟਰਗਲ ਟਾਈਮ ਤੋਂ ਜਾਣਦਾ ਵਾਂ।
ਅੱਛਾ, ਪਹਿਲਾਂ ਤਾਂ ਉਦੋਂ ਦੇ ਜਾਣਦੇ, ਪਹਿਲਾਂ ਜਦੋਂ ਹਜੇ ਨਹੀਂ ਸਟਾਰ ਬਣੇ ਸੀ।
ਹਾਂਜੀ। ਜਿਸ ਟਾਈਮ ਉਹ ਸਟਾਰ ਨਹੀਂ ਸੀ, ਉਸ ਟਾਈਮ ਸੁਨੰਦਾ ਸ਼ਰਮਾ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹੜਾ ਗਾਣਾ ਕੁਲਵਿੰਦਰ ਬਿੱਲਾ ਜੀ ਨੇ ਗਾਇਆ ਸੀਗਾ, ਭਾਬੀ ਬਲਵੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ।
ਹਾਂ, ਗਾਣਾ ਤੇ ਮੈਂ ਵੀ ਸੁਣਿਆ।
ਉਹ ਗਾਣਾ ਕੁਲਵਿੰਦਰ ਬਿੱਲਾ ਜੀ ਨੇ ਗਾਇਆ ਸੀ। ਉਹ ਗਾਣੇ ਤੋਂ ਵੀਡੀਓ ਬਣਾਈ ਗਈ ਸੀ ਸੁਨੰਦਾ ਸ਼ਰਮਾ ਜੀ ਵੱਲੋਂ। ਉਹ ਵੀਡੀਓ ਜੋ ਇਸ ਟਾਈਮ ਵਾਇਰਲ ਹੋਈ, ਨਾ ਤਾਂ ਉਸ ਟਾਈਮ ਟਿਕਟੌਕ ਸੀ ਨਾ ਇੰਸਟਾਗ੍ਰਾਮ ਸੀਗਾ, ਸਿਰਫ ਫੇਸਬੁੱਕ ਤੇ WhatsApp ਹੁੰਦਾ ਸੀਗਾ। ਉਹ ਵੀਡੀਓ ਜਦੋਂ ਇੰਨੀ ਵਾਇਰਲ ਹੋਈ, ਗੁੱਲ- ਗੱਲ ਕਰਦੇ ਕਰਦੇ ਕਿਸੇ ਬੰਦੇ ਨੇ ਪਿੰਕੀ ਧਾਲੀਵਾਲ ਜੀ ਕੋਲ ਸਿਫਾਰਿਸ਼ ਪਾਈ ਸੁਨੰਦਾ ਸ਼ਰਮਾ ਦੀ।
ਕਿ ਇੱਕ ਬੱਚਾ ਵਾ, ਆਰਟਿਸਟ ਵਾ, ਇਹਨੂੰ ਗਾਉਣ ਦਾ ਸ਼ੌਂਕ ਹੈ। ਉਸ ਟਾਈਮ ਸੁਨੰਦਾ ਸ਼ਰਮਾ ਨੂੰ ਗਾਉਣਾ ਵੀ ਨਹੀਂ ਸੀ ਆਉਂਦਾ।
ਅੱਛਾ, ਗਾਉਣਾ ਆਉਂਦਾ ਨਹੀਂ ਸੀ ਉਦੋਂ, ਮਤਲਬ ਮਾੜਾ ਮੋਟਾ ਸ਼ੌਂਕ ਹੀ ਸੀ ਮਾੜਾ ਮੋਟਾ।
ਉਸ ਟਾਈਮ ਗਾਉਣਾ ਵੀ ਨਹੀਂ, ਬਸ ਉਹ ਮੰਨ ਲਓ ਕਿਸੇ ਦਾ ਗਾਣਾ ਸੀਗਾ, ਸੁਣਿਆ ਸੀਗਾ, ਉਹਨੂੰ ਸੁਣ ਕੇ ਗਾ ਦਿੱਤਾ ਗਿਆ, ਕਿਉਂਕਿ ਸੁਨੰਦਾ ਸ਼ਰਮਾ ਨੂੰ ਤਾਂ ਉਸ ਟਾਈਮ ਗਾਣਾ ਹੀ ਨਹੀਂ ਸੀ ਆਉਂਦਾ।
ਓਕੇ, ਠੀਕ ਹੈ, ਓਕੇ।
ਉਸ ਤੋਂ ਬਾਅਦ ਸੁਨੰਦਾ ਸ਼ਰਮਾ ਨੂੰ ਜਦੋਂ ਪਿੰਕੀ ਧਾਲੀਵਾਲ ਸਾਹਿਬ ਮਿਲੇ ਆ, ਉਹਨੂੰ ਜਦੋਂ ਮਿਲਣ ਤੋਂ ਬਾਅਦ ਉਹਨੂੰ ਸੁਣਿਆ ਗਿਆ, ਉਹਦੀ ਤਿਆਰੀ ਕਰਵਾਈ ਗਈ, ਉਹਨੂੰ ਮੈਡਲ ਦਿੱਤਾ ਗਿਆ, ਲੱਖਾਂ ਰੁਪਈਆ ਸੁਨੰਦਾ ਸ਼ਰਮਾ ਦੇ ਉੱਤੇ ਲਾਇਆ ਗਿਆ, ਉਹਨੂੰ ਗਾਣੇ ਦੀ ਤਲੀਮ ਵੀ ਦਵਾਈ ਗਈ, ਸਿਖਾਇਆ ਗਿਆ। ਉਸ ਤੋਂ ਬਾਅਦ ਦੋ ਸਾਲ ਲਗਾਤਾਰ, ਢਾਈ ਸਾਲ ਅਮਰ ਆਡੀਓ ਪਿੰਕੀ ਧਾਲੀਵਾਲ ਸਾਹਿਬ ਨੇ ਸੁਨੰਦਾ ਸ਼ਰਮਾ ਤੇ ਮਿਹਨਤ ਕੀਤੀ ਹੈ, ਪੈਸਾ ਲਾਇਆ ਵਾ, ਬਕਾਇਦਾ ਵੱਡੀਆਂ ਪ੍ਰਮੋਸ਼ਨਾਂ ਲਾਈਆਂ ਵਾ। ਸ਼ਾਇਦ ਤੁਸੀਂ ਸਾਰੇ ਨੇ ਉਹਦਾ ਗਾਣਾ ਸੁਣਿਆ ਹੋਵੇਗਾ ਸੁਨੰਦਾ ਸ਼ਰਮਾ ਦਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਹਾਂਜੀ, ਉਹਦਾ ਗਾਣਾ ਆਇਆ ਸੀ।
ਇਹ ਜਿੰਨਾ ਵੀ ਪੈਸਾ ਲੱਗਾ ਸੀ, ਇਹ ਪਿੰਕੀ ਧਾਲੀਵਾਲ ਸਾਹਿਬ ਨੇ ਲਾਇਆ ਸੀਗਾ।
ਨਹੀਂ, ਪਰ ਅਹ, ਜਿੱਦਾਂ ਮੈਂ ਰਾ- ਰਾਤੀ ਸੰਗਦਿਲ ਸੰਤਾਲੀ ਜੀ ਜਿਹੜੇ ਆਪਣੇ ਗਾਉਂਦੇ ਵੀ ਆ, ਲਿਖਦੇ ਵੀ ਆ, ਉਹਨਾਂ ਦੀ ਵੀਡੀਓ ਦੇਖਦਾ ਸੀ, ਉਹਨਾਂ ਨੇ ਕਿਹਾ ਵੀ ਅਹ, ਸੁਨੰਦਾ ਸ਼ਰਮਾ ਕੰਮ ਕਰਦੀ ਆ, ਮਤਲਬ ਉਹ ਸਟੇਜਾਂ ਤੇ ਜਾ ਕੇ ਪ੍ਰੋਗਰਾਮ ਕਰਦੀ ਆ ਤੇ ਕਮਾਈ ਕਰਕੇ, ਤੇ ਤੁਸੀਂ ਤੇ ਘਰ ਬੈਠੇ ਉਹਦੀ ਕਮਾਈ ਖਾਂਦੇ।
ਹਾਂਜੀ ਹਾਂਜੀ
ਉਹਨੇ ਉਹਨਾਂ ਨੇ ਇਹ ਵਿਚਾਰ ਦਿੱਤਾ ਜਿੱਦਾਂ ਰਾਤੀ ਵੀਡੀਓ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
Monty Mann ਸਾਹਿਬ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ। ਦੇਖੋ, ਸਾਡੇ ਘਰੇ ਵੀ ਬੱਚੇ ਆ, ਮੇਰੀਆਂ ਦੋ ਬੇਟੀ ਆ ਮੇਰੀ, ਮੇਰੀਆਂ ਭੈਣਾਂ ਵਾਂ। ਅਸੀਂ ਇਹ ਨਹੀਂ ਕਹਿੰਦੇ ਕਿ ਹਰ ਇੱਕ ਲੇਡੀਜ਼ ਗਲਤ ਵਾ ਨਾ, ਪਰ ਸਾਡੀ ਇੱਕ ਮਾਨਸਿਕ ਏਦਾਂ ਦੀ ਤਰਾਸਦੀ ਆ ਸਾਡੇ ਵਾਸਤੇ ਬਹੁਤ ਵੱਡੀ ਕਿ ਬੰਦੇ ਦੀ ਗੱਲ ਨੂੰ ਕਦੇ ਵੀ ਮੋਹਰੇ ਲੋਕਾਂ ਦੇ ਸਾਹਮਣੇ ਨਹੀਂ ਲਿਆ ਜਾਂਦਾ, ਇੱਕ ਲੇਡੀਜ਼ ਪੱਖ ਨੂੰ ਹਮੇਸ਼ਾ ਮੋਹਰੇ ਰੱਖਿਆ ਜਾਂਦਾ। ਤੁਸੀਂ ਇੱਕ ਛੋਟੀ ਜਿਹੀ ਗੱਲ ਦੱਸੋ, ਮੈਂ ਕਾਫੀ ਸਮੇਂ ਪਹਿਲਾਂ ਤੋਂ ਤੁਹਾਨੂੰ ਜਾਣਦਾ ਵਾਂ, ਚਲੋ ਪਰਸਨਲੀ ਆਪਾਂ ਬਹੁਤ ਘੱਟ ਮਿਲੇ ਆ, ਮੈਂ ਤੁਹਾਨੂੰ ਅਕਸਰ ਹੀ ਮੇਲਿਆਂ 'ਚ ਗਾਉਂਦਿਆਂ ਨੂੰ ਵੀ ਸੁਣਿਆ, ਦੇਖਦਾ ਰਿਹਾ, ਤੁਸੀਂ ਲਿਖਦੇ ਵੀ ਆ, ਠੀਕ ਆ। ਤੁਸੀਂ ਅੱਜ ਤੱਕ ਦੱਸੋ ਤੁਹਾਡੇ ਤੇ ਕਿੰਨਾ ਕੁ ਪੈਸਾ ਕਿਸੇ ਨੇ ਲਾਤਾ?
ਮੇਰੇ ਤੇ ਤਾਂ ਕਿਸੇ ਨੇ ਲਾਇਆ ਭਰਾਵਾ, ਮੈਂ ਤਾਂ ਆਪ ਹੀ ਜਿੰਨੇ ਵੀ ਆ ਗਾਣੇ ਵੀ ਜੇ ਕੀਤੇ ਮਾੜੇ ਮੋਟੇ ਤਾਂ ਆਪ ਹੀ ਕੀਤੇ ਆ। ਜੇ ਕਿਸੇ ਸਿੰਗਰ ਤੋਂ ਵੀ ਗਵਾਏ ਆ ਤੇ ਕੋਲੋਂ ਪੈਸੇ ਦੇ ਕੇ ਗਵਾਏ ਆ ਭਰਾ, ਮੈਂ ਆਪਣੇ ਕੋਲੋਂ ਪੈਸੇ ਦੇ ਕੇ ਗ- ਗੀਤ ਗਵਾਇਆ, ਤੇ ਮਤਲਬ ਕੋਈ ਨਹੀਂ ਕਿਸੇ ਤੇ ਲਾਉਂਦਾ ਹੈਗਾ, ਇਹ ਗੱਲਾਂ ਗਲਤ ਆ।
ਹੁਣ ਪਿੰਕੀ ਧਾਲੀਵਾਲ ਜੀ ਦਾ ਬਿਆਨ ਅਸੀਂ ਸਾਰੇ ਜਣੇ ਸੁਣਦੇ ਪਏ, ਉਹ ਕੀ ਕਹਿ ਰਿਹਾ ਕਿ ਇਹ ਬਿਆਨ, ਇਹ ਜਿਹੜੀ ਕਾਨੂੰਨੀ ਕਾਰਵਾਈ ਮੇਰੇ ਤੇ ਹੋ ਰਹੀ ਆ, ਗਾਂਹ ਕਿਸੇ ਦੇ ਵੀ ਬੱਚੇ ਨੂੰ ਕੋਈ ਰੋਟੀ 'ਚ ਨਾ ਪਾਵੇ। ਉਹਦਾ ਬਿਆਨ ਤੁਸੀਂ ਸਾਰੇ ਨੇ ਸੁਣਿਆ ਹੋਊਗਾ ਸੋਸ਼ਲ ਮੀਡੀਆ ਤੇ।
ਹਾਂਜੀ ਹਾਂਜੀ।
ਉਹ ਬੰਦਾ ਕੀ ਕਹਿ ਰਿਹਾ ਕਿ ਮੈਂ ਉੱਤੇ ਪੈਸਾ ਲਾਇਆ ਸੀਗਾ, ਉਹਨੂੰ ਰਿਕਾਰਡ ਕੀਤਾ, ਉੱਤੇ ਪ੍ਰਮੋਸ਼ਨ ਨਾਲ ਲਾਈਆਂ, ਉਹਦੇ ਵੱਡੇ ਗਾਣੇ ਕੀਤੇ, ਠੀਕ ਆ, ਉਹਨੂੰ ਗਾਣੇ ਦਾ ਵੀ ਮੰਨ ਲਓ ਜਿੱਥੋਂ ਕੀ ਹੋ ਸਕੇ ਉਹਨੂੰ ਤਲੀਮ ਵੀ ਦਵਾਈ ਆ। ਉਸ ਤੋਂ ਬਾਅਦ ਉਹਨੂੰ ਬੌਂਡ ਕੀਤਾ। ਬੌਂਡ ਕਰਨ ਤੋਂ ਬਾਅਦ ਜਿਸ ਟਾਈਮ ਇਹਨਾਂ ਦੀ ਟਿਊਨਿੰਗ ਸੀ ਆਪ ਆਪਸੀ, ਸ਼ਾਇਦ ਤੁਸੀਂ ਅਹ ਕਾਲੇ ਸੰਗੇ ਦੇ ਲਾਗੇ ਪਿੰਡ ਸੀਗਾ, ਉੱਥੇ ਖਾਨ ਸਾਹਿਬ ਨੇ ਇਹਨੂੰ ਸੁਨੰਦਾ ਸ਼ਰਮਾ ਨੂੰ ਬੁਲਾਇਆ ਸੀਗਾ। ਉੱਥੇ ਬਕਾਇਦਾ ਪਿੰਕੀ ਧਾਲੀਵਾਲ ਦਾ ਜੋ ਸ਼ੇਅਰ ਬਣਦਾ ਉਹਨੂੰ ਦਿੱਤਾ ਗਿਆ, ਜੋ ਸੁਨੰਦਾ ਦੀ ਪੇਮੈਂਟ ਬਣਦੀ ਸੀ ਸੁਨੰਦਾ ਨੂੰ ਪੇਮੈਂਟ ਦਿੰਦੇ ਰਹੇ ਆ, ਕਿਉਂਕਿ ਮੇਰੀ ਤਾਂ ਅਕਸਰ ਹੀ ਪਿੰਕੀ ਜੀ ਨਾਲ ਗੱਲ ਹੁੰਦੀ ਰਹੀ ਹੈ ਸੁਨੰਦਾ ਨੂੰ ਪ੍ਰੋਗਰਾਮਾਂ ਨੂੰ ਲੈ ਕੇ।
ਪਰ ਉਹਨੂੰ ਉਹ ਤਾਂ ਕਹਿੰਦੀ ਮੇਰੇ ਤੋਂ ਤਾਂ ਘਰ ਵੀ ਨਹੀਂ ਹਜੇ ਲੈ ਆਇਆ, ਮੈਨੂੰ ਰੋਟੀ ਜੋਗਾ ਤਾਂ ਰਹਿਣ ਦਿਓ। ਜੇ ਮਤਲਬ ਐਡਾ ਵੱਡਾ ਸਟਾਰ ਬਣ ਕੇ ਬੰਦੇ ਤੋਂ ਘਰ ਤੱਕ ਨਹੀਂ, ਆਪਣੇ ਦੋ ਕਮਰਿਆਂ ਦਾ ਘਰ ਨਹੀਂ ਲਿਆ ਹੋਇਆ, ਤੇ ਫੇਰ ਯਾਰ ਐਡੇ ਐਡੇ ਨਾਮ ਕਮਾਉਣ ਦਾ, ਅਹ, ਇੰਨੇ ਅਹ, ਜਿੱਦਾਂ ਸ਼ੋਹਰਤਾਂ ਕਮਾਉਣ ਦਾ ਫਾਇਦਾ ਕੀ ਹੈ ਯਾਰ ਬੰਦੇ ਨੂੰ?
ਮੌਂਟੀ ਸਾਹਿਬ, ਇੱਕ ਛੋਟੀ ਜਿਹੀ ਗੱਲ ਦੱਸੋ, ਜਿਹੜਾ ਬੰਦਾ ਐਜ਼ ਏ ਐਰੋਪਲੇਨ ਰਾਹੀਂ ਪਾਕਿਸਤਾਨ ਦਾ ਸਫ਼ਰ ਤੈਅ ਕਰ ਸਕਦਾ, ਕੈਨੇਡਾ, ਅਮਰੀਕਾ, ਬਾਹਰਲੀਆਂ ਕੰਟਰੀਆਂ ਜਾਂ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਵੀ ਸ਼ਾਇਦ ਸੁਨੰਦਾ ਸ਼ਰਮਾ ਦੀ ਮੰਮੀ ਦੀ ਵੀਡੀਓ ਵਾਇਰਲ ਹੋਈ ਸੀ ਜਹਾਜ਼ ਦੇ ਵਿੱਚ, ਉਹਦਾ ਬਰਥਡੇ ਮਨਾਇਆ ਗਿਆ ਸੀਗਾ, ਠੀਕ ਹੈ।
ਉਹ ਫਿਰ ਖਰਚਾ ਸਾਰਾ ਧਾਲੀਵਾਲ ਸਾਹਿਬ ਕਰਦੇ ਸੀ?
ਤੇ ਜਦੋਂ ਮੰਨ ਲਓ ਦੋ ਸਾਲ, ਇਹ ਅੱਜ ਦਾ ਵਿਵਾਦ ਨਹੀਂ, ਆਪਾਂ ਅੱਜ ਦੇਖ ਰਹੇ ਕਿ ਸੋਸ਼ਲ ਮੀਡੀਆ ਤੇ ਆਇਆ, ਇਹ ਤਾਂ ਕੱਲ ਦੀ ਗੱਲ ਹੈ ਨਾ ਸੋਸ਼ਲ ਮੀਡੀਆ ਤੇ ਗੱਲ ਆਉਣੀ। ਇਹ ਤਾਂ ਵਿਵਾਦ ਦੋ ਸਾਲ ਤੋਂ ਚੱਲਣ ਡਿਆ, ਢਾਈ ਸਾਲ ਤੋਂ।
ਇਹਨਾਂ ਦਾ ਆਪਸੀ ਮਤਲਬ ਜਿਹੜੀ ਖਿੱਚੋਤਾਣ ਆ ਦੋ ਸਾਲ ਤੋਂ ਚੱਲ ਰਹੀ ਹੈ।
ਇਹਨਾਂ ਦਾ- ਇਹਨਾਂ ਦਾ ਵਿਵਾਦ ਜਿਹੜਾ ਪਿਛਲੇ ਦੋ ਢਾਈ ਸਾਲ ਤੋਂ
ਉਹ ਕਾਰਨ ਕੀ ਹੈ ਵਿਵਾਦ ਦਾ ਤੁਹਾਡੇ ਹਿਸਾਬ ਨਾਲ, ਮੇਨ ਕਾਰਨ ਕੀ ਹੈ?
ਕਾਰਨ ਸਰ ਇੱਕੋ ਹੀ ਆ, ਜਦੋਂ ਮੰਨ ਲਓ ਕਿ ਸੁਨੰਦਾ ਸ਼ਰਮਾ ਨੂੰ ਕੋਈ ਨਹੀਂ ਸੀ ਜਾਣਦਾ ਨਾ, ਉਸ ਟਾਈਮ ਸੁਨੰਦਾ ਸ਼ਰਮਾ ਨੂੰ ਪਿੰਕੀ ਧਾਲੀਵਾਲ ਚੰਗੇ ਲੱਗਦੇ ਸੀਗੇ, ਕਿਉਂਕਿ ਪਿੰਕੀ ਧਾਲੀਵਾਲ ਸਾਹਿਬ ਪੈਸਾ ਲਾ ਰਹੇ ਸੀਗੇ, ਪ੍ਰਮੋਟ ਕਰ ਰਹੇ ਸੀਗੇ, ਪ੍ਰਮੋਸ਼ਨਾਂ ਲਾ ਰਹੇ ਸੀ, ਗਾਣੇ ਰਿਕਾਰਡ ਕਰ ਰਹੇ ਸੀਗੇ। ਜਿਸ ਟਾਈਮ ਸੁਨੰਦਾ ਸ਼ਰਮਾ ਦਾ ਨਾਮ ਵੱਡੇ ਕਲਾਕਾਰਾਂ 'ਚ ਆਉਣ ਲੱਗਾ, ਜਿਸ ਟਾਈਮ ਲੋਕਾਂ ਦੀ ਲੋਕਾਂ ਦੇ ਵਿੱਚ ਸੁਨੰਦਾ ਸ਼ਰਮਾ ਦੀ ਪਹਿਚਾਣ ਹੋਈ, ਉਸ ਟਾਈਮ ਨਾ ਲੋਕ ਕੰਮ ਕਰਨ ਵਾਲੇ ਘੱਟ ਹੁੰਦੇ ਆ, ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਆ। ਜੇ ਸਾਡੇ ਕੰਨ ਪੱਕੇ ਆ ਨਾ, ਅਸੀਂ ਕਿਸੇ ਦੇ ਯਕੀਨ ਨਹੀਂ ਕਰਦੇ, ਅਸੀਂ ਕਿਸੇ ਦੀਆਂ ਗੱਲਾਂ ਦੇ ਮਗਰ ਨਹੀਂ ਲੱਗਦੇ, ਅਸੀਂ ਲੌਂਗ ਟਾਈਮ ਚੱਲ ਸਕਦੇ ਆ। ਤੇ ਜਦੋਂ ਇੱਕ ਬੰਦਾ ਵੀ, ਚਾਹੇ ਉਹ ਪ੍ਰੋਡਿਊਸਰ ਆ, ਚਾਹੇ ਡਾਇਰੈਕਟਰ ਵਾ, ਚਾਹੇ ਸਿੰਗਰ ਵਾ, ਜਦੋਂ ਕਿਸੇ ਦੀਆਂ ਗੱਲਾਂ ਦੇ ਮਗਰ ਲੱਗ ਕੇ, ਜਦੋਂ ਚਿੱਚੜਾਂ ਦੇ ਮਗਰ ਲੱਗਾਂਗੇ ਨਾ, ਜਿਹੜੇ ਚਿੱਚੜ ਹੁੰਦੇ ਆ, ਚਿੱਚੜ ਕਹਿਣ ਦਾ ਮਤਲਬ ਇਹ ਹੁੰਦਾ ਕਿ ਲੋਕ ਕੰਮ ਕਰਨ ਵਾਲੇ ਘੱਟ ਹੁੰਦੇ ਆ, ਕੁੜੀਆਂ ਨੂੰ ਭੜਕਾਉਣ ਵਾਲੇ ਜ਼ਿਆਦਾ ਹੁੰਦੇ ਆ ਕਿ ਨਹੀਂ ਤੇਰਾ ਅਸੀਂ ਗਾਣਾ ਕਰਾਂਗੇ, ਤੇਰਾ ਅਸੀਂ ਆਹ ਪ੍ਰੋਗਰਾਮ ਕਰਵਾਵਾਂਗੇ। ਜਦ ਜਦੋਂ ਉਹਨੂੰ ਜ਼ਰੂਰਤ ਹੋਈ ਉਦੋਂ ਤੁਸੀਂ ਕਿੱਥੇ ਸੀਗੇ?
ਮ- ਜੜ ਲਾਉਣ ਵਾਲਾ ਬੰਦਾ ਜਿਹੜਾ ਉਹਦੀ ਵੀ ਥੋੜੀ ਦੇਖਣੀ ਚਾਹੀਦੀ ਨਾ।
ਸੁਣਵਾਈ ਹੋਣੀ ਚਾਹੀਦੀ ਉਹਦੀ ਵੀ।
ਹੁਣ ਲਾ ਲਓ ਵੀ ਮੈਨੂੰ ਦਸ ਬੰਦੇ ਜਾਣਦੇ ਆ, ਕੱਲ ਨੂੰ ਮੈਨੂੰ ਕਰੋੜਾਂ ਬੰਦਾ ਜਾਣਨ ਲੱਗ ਪੈਂਦਾ ਕਿਸੇ ਬੰਦੇ ਦੀ ਵਜ੍ਹਾ ਦੇ ਨਾਲ ਤੇ
ਅਸੀਂ ਉਹ ਕਰੋੜਾਂ ਕਰੋੜਾਂ ਦੀ ਵਜ੍ਹਾ ਨਾਲ, ਜਿਸ ਬੰਦੇ ਦੀ ਵਜ੍ਹਾ ਨਾਲ ਸਾਡੀ ਜਾਣਕਾਰੀ ਹੋਈ ਆ, ਪਹਿਚਾਣ ਹੋਈ ਆ, ਉਹ ਬੰਦੇ ਨੂੰ ਅਸੀਂ ਪਿੱਛਾ ਕਰਕੇ ਤੀਸਰੇ ਬੰਦੇ ਦੇ ਮਗਰ ਨੂੰ ਲੱਗ ਕੇ ਤੁਰ ਪਈਏ, ਉਹ ਤਾਂ ਹੈ ਤਾਂ ਉਹ ਵੀ ਗਲਤ ਹੈ।
ਨਾਲੇ ਯਾਰ ਜਿਹੜੇ ਬੰਦੇ ਨੇ, ਮੈਨੂੰ ਲੱਗਦਾ ਪਰਸਨਲੀ ਤੌਰ ਤੇ, ਜਿਹੜੇ ਬੰਦੇ ਨੇ ਤੁਹਾਡੇ ਤੇ ਪੈਸੇ ਲਾਏ ਆ ਭਾਈ, ਉਹਨੇ ਕਮਾਈਆਂ ਵੀ ਤੁਹਾਡੇ ਤੋਂ ਕਰਨੀਆਂ ਹੀ ਆ ਤੇ ਅਗਲੇ ਨੇ ਕਮਾਈ ਵੀ ਕਰਨੀ ਆ, ਪਰ ਤੁਹਾਨੂੰ ਤੁਹਾਡਾ ਸ਼ੇਅਰ ਦੇ ਕੇ ਜੋ ਤੁਹਾਡਾ ਹੁੰਦਾ ਆਪ। ਤੇ ਤੁਹਾਡੇ ਨਾਲ ਕਦੇ ਇਦਾਂ ਘਟਨਾ ਹੋਈ ਆ ਵੀ ਤੁਸੀਂ ਕਿਸੇ ਦਾ ਗਾਣਾ ਕੀਤਾ ਹੋਵੇ ਤੇ ਤੁਹਾਨੂੰ ਮੁੜ ਕੇ ਇਦਾਂ ਤੁਹਾਡੇ ਨਾਲ ਵੀ ਇਦਾਂ ਹੋ ਜਾਵੇ ਵੀ ਮੈਂ ਮੇਰੇ ਨਾਲ ਇਦਾਂ ਹੁੰਦੀ ਐ ਹੁੰਦੀ ਉਹ ਹੁੰਦੀ?
ਸਰ ਮੇਰੇ ਨਾਲ ਤਾਂ ਬਹੁਤ ਵਾਰੀ ਹੋਈ, ਅਸੀਂ ਕਦੀ ਸੋਸ਼ਲ ਮੀਡੀਆ ਤੇ ਨਹੀਂ ਆਏ।
ਨਹੀਂ, ਅੱਜ ਆਏ ਆ ਤਾਂ ਅੱਜ ਕੱਢ ਦਿਓ ਗੁਬਾਰ ਜੇ ਕੋਈ ਹੈਗਾ ਮਨ 'ਚ।
ਬਹੁਤ ਵਾਰੀ ਹੋਇਆ ਵਾ, ਕਿਉਂਕਿ ਵੱਡੇ ਕ- ਕਲਾਕਾਰਾਂ ਦੇ ਮੈਂ ਬਹੁਤ ਸਾਰਿਆਂ ਦੇ ਗਾਣੇ ਕੀਤੇ। ਉਸਤਾਦ ਸੁਰਿੰਦਰ ਸ਼ਿੰਦਾ ਜੀ ਦੇ ਮੈਂ ਤਿੰਨ ਚਾਰ ਗਾਣੇ ਰਿਲੀਜ਼ ਕੀਤੇ ਆ, ਵੀਡੀਓ ਕੀਤੇ ਆ। ਬੂਟਾ ਮੁਹੰਮਦ ਜੀ ਦੇ ਦਸ ਬਾਰਾਂ ਗਾਣੇ ਵੀਡੀਓ ਵੀ ਕੀਤੇ ਆ, ਰਿਲੀਜ਼।
ਮੈਂ ਮੈਨੂੰ ਪਤਾ ਲੱਗਾ ਸੀ ਕਹਿੰਦੇ ਤੁਸੀਂ ਸਾਬਰ ਕੋਟੀ ਸਾਹਿਬ ਦੇ ਵੀ ਕੀਤੇ ਸੀ ਗਾਣੇ।
ਸਾਬਰ ਕੋਟੀ ਸਾਹਿਬ ਦੇ ਮੈਂ ਤਿੰਨ ਗਾਣੇ ਰਿਲੀਜ਼ ਕੀਤੇ ਆ ਜੀ।
ਅੱਛਾ ਜੀ।
ਮਨਜੀਤ ਪੱਪੂ ਦੇ ਬਹੁਤ ਸਾਰੇ ਗਾਣੇ ਕੀਤੇ। ਹੁਣ ਆਹ ਪਿੱਛੇ ਦੋ ਹਜ਼ਾਰ ਪੱਚੀ ਦਾ ਪ੍ਰੋਗਰਾਮ ਸਾਡਾ ਦੂਰਦਰਸ਼ਨ ਤੇ ਚੱਲਦਾ ਹੈਲੋ ਹੈਲੋ, ਪਿਛਲੇ ਦੋ ਹਜ਼ਾਰ ਦਸ ਤੋਂ ਲਗਾਤਾਰ ਕਰਨ ਦੇ ਆ। ਵਿਸਾਖੀ ਦਾ ਪ੍ਰੋਗਰਾਮ ਕਰੀਦਾ ਵਾ, ਉਹਦੇ ਵਿੱਚ ਮੈਂ ਮਨਜੀਤ ਪੱਪੂ ਜੀ ਦਾ ਗਾਣਾ ਬਹੁਤ ਵੱਡੇ ਲੈਵਲ ਤੇ ਵੀਡੀਓ ਕੀਤਾ ਵਾ, ਰਿਲੀਜ਼ ਕੀਤਾ। ਉਹ ਚ ਮਹਿੰਦੀ ਕਲਰਾ ਵੀ ਅਸੀਂ ਰਿਕਾਰਡ ਕੀਤੀ ਆ। ਹੋਰ ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਕਰਦੇ ਰਹਿੰਦੇ ਆ।
ਤੇ
ਨਹੀਂ, ਮਤਲਬ ਕਦੇ ਤੁਹਾਡੇ ਨਾਲ ਇਦਾਂ ਦੀ ਕਹਾਣੀ ਵਾਪਰੀ ਆ ਜਿਹੜੀ ਧਾਲੀਵਾਲ ਸਾਹਿਬ ਨਾਲ ਤੇ ਸੁਨੰਦਾ ਜੀ ਦੀ ਆਪਸ ਵਿੱਚ ਇਦਾਂ ਖਿੱਟ-ਪਿੱਟ ਜੀ ਹੋਈ ਆ?
ਸਰ, ਇਹ ਤਾਂ ਨਾਰਮਲ ਗੱਲਾਂ, ਇਹ ਤਾਂ ਹੁੰਦੀਆਂ ਰਹਿੰਦੀਆਂ, ਅਸੀਂ ਤੇ ਕਦੀ ਗੱਲ ਨਹੀਂ ਕੀਤੀ। ਮੈਂ
ਯਾਰ, ਨਾਰਮਲ ਗੱਲਾਂ, ਸਾਰੀ ਦੁਨੀਆ ਨੂੰ ਵਕਤ ਪਾਇਆ, ਤੁਸੀਂ ਨਾਰਮਲ ਗੱਲਾਂ ਕਹਿੰਦੇ। ਹੁਣ ਤੁਹਾਨੂੰ ਅ, ਕਿੱਦਾਂ ਲੱਗਦਾ ਵੀ ਇਹ ਜਿਹੜਾ ਮਸਲਾ ਆ ਕਿੱਥੇ ਕੁ ਤੱਕ ਜਾਊਗਾ? ਮਤਲਬ ਹੁਣ ਉਹ ਅ, ਜਿੱਦਾਂ ਧਾਲੀਵਾਲ ਸਾਹਿਬ ਹੁਣ ਜੇਲ੍ਹ ਵਿੱਚ ਹੀ ਰਹਿਣਗੇ ਜਾਂ ਅ, ਇਹਨਾਂ ਤੋਂ ਕਿਤੇ ਇਦਾਂ ਤਾਂ ਨਹੀਂ ਹੈਗਾ, ਇੱਕ ਵਿੱਚ ਹੋਰ ਰੌਲਾ ਪੈ ਰਿਹਾ ਵੀ ਅ, ਜਿਹੜਾ ਧਾਲੀਵਾਲ ਸਾਹਿਬ ਦਾ ਬੇਟਾ ਸੀ, ਉਹਨੇ ਸੁਨੰਦਾ ਸ਼ਰਮਾ ਨੂੰ ਖਰੇ ਵਿਆਹ ਦਾ ਲਾਰਾ ਲਾਇਆ ਸੀ, ਕਿਤੇ ਇਦਾਂ ਤਾਂ ਨਹੀਂ ਹੈਗਾ ਵੀ ਜਿਹੜੇ ਅ, ਪ- ਪੁੱਤ ਦੀ ਜਿਹੜੀ ਗਲਤੀ ਆ ਉਹਦੀ ਸਜ਼ਾ ਜਿਹੜੀ ਪੇ ਨੂੰ ਮਿਲਦੀ ਹੋਵੇ?
ਨਹੀਂ, ਉਹ ਨਹੀਂ ਨਹੀਂ ਸਰ, ਇਹ ਤਾਂ ਗੱਲ ਹੀ ਕੁਝ ਹੋਰ ਪਾਸੇ ਨੂੰ, ਮੁੱਦਾ ਹੀ ਹੋਰ ਪਾਸੇ ਨੂੰ ਮਗਾਈ ਜਾਣ ਡਏ ਆ, ਕਿਉਂਕਿ ਇਹ ਮੁੱਦਾ ਇਹ ਨਹੀਂ ਹੈਗਾ ਕਿ ਪਿੰਕੀ ਧਾਲੀਵਾਲ ਦੇ ਬੇਟੇ ਦੀ ਮੈਰਿਜ ਦੇ ਬਾਰੇ, ਕਿਉਂਕਿ ਪਿੰਕੀ ਧਾਲੀਵਾਲ ਬਹੁਤ- ਪਿੰਕੀ ਧਾਲੀਵਾਲ ਬਹੁਤ ਪੜ੍ਹੇ ਲਿਖੇ ਪਰਸਨ ਆ, ਵਧੀਆ ਇਨਸਾਨ ਆ।
ਮੈਂ ਕਈ ਪੋਸਟਾਂ ਦੇਖੀਆਂ ਸੀ।
ਤੁਸੀਂ ਕਿਤੇ ਪਰਸਨਲੀ, ਕਿਤੇ ਪ੍ਰਮਾਤਮਾ ਕਰੇ ਤੁਹਾਡਾ ਮੇਲ ਉਹਨਾਂ ਨਾਲ ਹੋਵ। ਤੇ ਅਮਰ ਆਡੀਓ ਜੇ ਅੱਜ ਅਸੀਂ ਦੇਖਣ ਦੇ ਨਾ, ਅਮਰ ਆਡੀਓ ਨੂੰ ਬਹੁਤ ਵੱਡੇ ਲੈਵਲ ਤੇ ਜੇ ਪਹੁੰਚਾਇਆ ਤਾਂ ਅ- ਪਿੰਕੀ ਧਾਲੀਵਾਲ ਸਾਹਿਬ ਨੇ ਪਹੁੰਚਾਇਆ ਵਾ। ਇੱਕ ਵਿਆਹ ਵਾਲਾ ਜਿਹੜੀਆਂ, ਇਹ ਤਾਂ ਇੱਕ ਫੇਕ ਗੱਲ ਆ, ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ, ਕਿਉਂਕਿ ਪਿੰਕੀ ਧਾਲੀਵਾਲ ਸਾਹਿਬ ਨੇ ਬਹੁਤ ਸਾਰਾ ਪੈਸਾ ਸੁਨੰਦਾ ਸ਼ਰਮਾ ਤੇ ਲਾਇਆ ਵਾ। ਜੇ ਅੱਜ ਸੁਨੰਦਾ ਸ਼ਰਮਾ ਨੂੰ ਅਸੀਂ ਬਾਲੀਵੁੱਡ ਦੇ ਵਿੱਚ ਦੇਖਦੇ ਆ, ਬਹੁਤ ਸਾਰੀਆਂ ਫੋਰਨ ਕੰਟਰੀਆਂ ਦੇ ਵਿੱਚ ਦੇਖਦੇ, ਵੱਡੇ ਗਾਣੇ 'ਚ ਦੇਖਦੇ, ਜਿੱਥੋਂ ਸ਼ੁਰੂਆਤ ਹੋਈ। ਯਾਰ, ਅਸੀਂ ਮੰਨ ਲਓ ਚੱਲਦੀ ਗੱਡੀ ਤੇ ਕੋਈ ਵੀ ਲੈ ਲਊਗਾ, ਚੱਲਦੀ ਗੱਡੀ ਪੁਰਾਣੀ ਸੈਕਿੰਡ ਹੈਂਡ ਤੇ ਕੋਈ ਵੀ ਲੈ ਲਊਗਾ। ਉਹ ਗੱਲ ਤੇ ਇਹ ਹੈ ਕਿ ਜਦੋਂ ਸਟਾਰਟਿੰਗ ਸ਼ੋਰੂਮ ਤੋਂ ਕਢਾਉਣੀ ਆ, ਉਦੋਂ ਮਹਿੰਗੀ ਹੁੰਦੀ ਆ, ਉਹ ਲੈਣੀ ਔਖੀ ਆ ਨਾ, ਉਹ ਗੱਡੀ ਲੈਣੀ ਔਖੀ ਆ ਭਾਈ। ਚੱਲਦੀ ਗੱਡੀ ਸੈਕਿੰਡ ਹੈਂਡ ਤੇ ਕੋਈ ਵੀ ਲੈ ਲਊਗਾ, ਉਹ ਕੋਈ ਵੀ ਉੱਤੇ ਸਵਾਰੀ ਕਰ ਲਊਗਾ। ਗੱਲ ਤੇ ਇਹ ਕਿ ਜਿਸ ਬੰਦੇ ਨੇ ਇੱਕ ਸ਼ੋਰੂਮ ਦੇ ਵਿੱਚੋਂ ਕਢਾਇਆ, ਕੇਸ ਆਪਣੇ ਨਾਂ ਤੇ ਕਰਾਇਆ ਵਾ, ਕਿਸ਼ਤਾਂ ਉਹ ਦੇ ਰਿਹਾ ਵਾ, ਜੋ ਕਿਸ਼ਤਾਂ ਦੇ ਰਿਹਾ ਤਾਂ ਗੱਡੀ ਦੇ ਉੱਤੇ ਜਿਹੜੀ ਕਮਾਈ ਹੋ ਰਹੀ ਆ, ਉਹਦਾ ਹੱਕ ਤਾਂ ਬਣਦਾ ਹੀ ਆ ਨਾ। ਅਸੀਂ ਨਹੀਂ ਕਹਿੰਦੇ ਕਿ ਪਿੰਕੀ ਧਾਲੀਵਾਲ ਨੇ ਸਾਰਾ ਪੈਸਾ ਖਾਧਾ ਹੋਊਗਾ ਜਾਂ ਮੰਨ ਲਓ ਸੁਨੰਦਾ ਨੂੰ ਪੈਸਾ ਨਹੀਂ ਦਿੱਤਾ ਹੋਊਗਾ। ਜੇ ਸੁਨੰਦਾ ਬੜ ਬੜੇ ਕੰਟਰੀਆਂ ਦੇ ਵਿੱਚ ਜਾ ਕੇ ਪ੍ਰੋਗਰਾਮ ਲਾ ਰਹੀ ਆ, ਬੋਡੀ ਬਾਲੀਵੁੱਡ ਦੇ ਵਿੱਚ ਕੰਮ ਕਰਨ ਡਈ ਆ, ਤੇ ਘਰ ਨਹੀਂ ਲਿਆ ਹੁੰਦਾ ਆਪਣੇ ਕੋਲ ਦੋ ਮਰਲਿਆਂ ਦਾ, ਚੌ ਮਰਲਿਆਂ ਦਾ, ਦਸ ਮਰਲਿਆਂ ਦਾ? ਜਿੰਨੀ ਸਾਡੀ ਹੈਸੀਅਤ ਆ, ਅਸੀਂ ਉਸ ਹਿਸਾਬ ਨਾਲ ਜ਼ਿੰਦਗੀ ਜੀਵਾਂਗੇ ਨਾ।
ਤੇ ਇਹ ਤੁਹਾਨੂੰ
ਤੁਸੀਂ ਇੱਕ ਚੀਜ਼ ਮੈਨੂੰ ਦੱਸੋ, ਕਿਸੇ ਵੀ ਚੀਜ਼ ਤੋਂ, ਮੰਨ ਲਓ ਸੁਨੰਦਾ ਦੇ ਕੱਪੜੇ ਲੀੜੇ ਤੋਂ, ਸੁਨੰਦਾ ਦੀਆਂ ਵੀਡੀਓ ਤੋਂ, ਸੁਨੰਦਾ ਦੇ ਗਾਣਿਆਂ ਤੋਂ ਲੈ ਕੇ, ਮੇਰਾ ਯਾਰ ਹੱਸ ਰਿਹਾ ਹੈ, ਉਹ ਗਾਣਾ ਤੁਸੀਂ ਬਾਲੀਵੁੱਡ ਦਾ ਦੇਖਿਆ ਨਾ, ਤੁਸੀਂ ਦੱਸੋ ਕਿ ਇਹਦੇ ਵਿੱਚ ਕਿਸੇ ਵੀ ਪੱਖੋਂ ਇਹ ਦੱਸੋ ਕਿ ਕਿੱਥੇ ਸੁਨੰਦਾ ਸ਼ਰਮਾ ਦੱਬੀ ਹੋਈ ਲੱਗਦੀ ਹੈ?
ਨਹੀਂ, ਮੈਨੂੰ ਇੱਕ ਵਾਰੀ ਇੱਥੇ ਨਾ ਹਵੇਲੀ ਦੀ ਪਾਰਕਿੰਗ ਵਿੱਚ ਅਮ, ਟੱਕਰਾ ਹੋਇਆ ਸੀਗਾ ਸੁਨੰਦਾ ਸ਼ਰਮਾ ਨਾਲ, ਤੇ ਅ, ਅੱਜ ਤੋਂ ਗੱਲ ਆ ਵੀ ਇਹ ਪੰਜ ਛੇ ਸਾਲ ਪੁਰਾਣੀ ਗੱਲ ਆ, ਪਰ ਉਦੋਂ ਮੈਂ ਜਿੱਦੀ ਉਹਨਾਂ ਦੀ ਪਰਸਨੈਲਿਟੀ ਸੀ, ਇਦਾਂ ਦੇ ਉਹਨਾਂ ਦੇ ਡਰੈਸ ਅਪ ਕੀਤਾ ਸੀਗਾ, ਮੈਂ ਲੱਗਦਾ ਸੀ ਜਿੱਦਾਂ ਮਤਲਬ ਹਾਈ ਫਾਈ ਕਲਾਕਾਰ ਆ। ਉਦੋਂ ਹਜੇ ਬੁਲਟ ਵਾਲਾ ਗਾਣਾ ਤਾਜ਼ਾ ਤਾਜ਼ਾ ਚੱਲਿਆ ਸੀ, ਥੋੜਾ ਟਾਈਮ ਹੀ ਹੋਇਆ ਸੀ।
ਹਾਂਜੀ।
ਤੇ ਵਧੀਆ ਨਹੀਂ, ਲਾਈਫ ਸਟਾਈਲ ਤਾਂ ਵਧੀਆ ਸੀਗਾ, ਵਧੀਆ ਰੀਲਾਂ। ਨਾਲੇ ਯਾਰ ਉਹ ਅ, ਜਿਹੜੀਆਂ ਵੀਡੀਓ ਦੇ ਵਿੱਚ ਉਹ ਅ, ਪ- ਅ, ਪਿੰਕੀ ਧਾਲੀਵਾਲ ਜੀ ਦੀਆਂ ਜਿਹੜੀਆਂ ਸਿਫਤਾਂ ਕਰਦੀ ਰਹੀ ਇੰਨੀਆਂ, ਉਹ ਗੱਲਾਂ, ਮਤਲਬ ਉਹ ਸੱਤ ਸਾਲ ਮਤਲਬ ਝੂਠ ਹੀ ਬੋਲਦੀ ਰਹੀ, ਉਹ ਅੱਜ ਸੱਚ ਬੋਲਦੀ ਆ ਜਾਂ ਉਹ ਪਹਿਲਾਂ ਸੱਚ ਬੋਲਦੀ ਸੀ ਤੇ ਅੱਜ ਝੂਠ ਬੋਲਦੀ ਆ?
ਮੌਂਟੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਅੱਜ ਸਭ ਤੋਂ ਵੱਡੀ ਦੌੜ ਕੀ, ਉਹ ਭੇਡ ਚਾਲ ਵਾ। ਤੁਸੀਂ ਪਿੱਛੇ ਜੇ ਇੱਕ ਗਾਣਾ ਬੜਾ ਸੁਣਿਆ ਹੋਣਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਆਹ ਚਲਾ ਲੈਂਦੀ ਹੈ, ਚਲਾ ਲੈਂਦੀ ਹੈ।
ਚਲਾ ਲੈਂਦੀ ਹੈ।
ਬਹੁਤ ਚਲਾਈ ਬੀਬੀਆਂ ਨੇ, ਬਹੁਤ ਚਲਾਈ ਵੀਡੀਓ, ਰੀਲਾਂ ਪਾ ਗਿਆ।
ਚਲਾ ਲੈਂਦੀ ਹੈ। ਤੁਸੀਂ ਸਾਰੇ ਨੇ ਉਹ ਗਾਣਾ ਦੇਖਿਆ ਉੱਤੇ, ਮੈਨੂੰ ਮੈਂ ਤਾਂ ਬੜੇ ਬੜੇ ਸਟਾਰ ਜਿਹੜੇ ਮੰਨ ਲਓ ਕਿ ਕਹਿੰਦੇ ਕਹਾਉਂਦੇ ਸਟਾਰ, ਉਹਨਾਂ ਨੇ ਰੀਲਾਂ ਬਣਾਈਆਂ। ਕਿਸੇ ਨੇ ਵੀ ਸਾਗਰ ਦੀ ਕਦੀ ਬੈਕ, ਜਿਹੜੀ ਬੈਕ ਉਹਦੀ ਲਾਈਫ ਰਹੀ ਆ ਲੋਕਾਂ ਦੇ ਵਿੱਚ, ਉੱਤੇ ਕਿਸੇ ਨੇ ਝਾਂਕ ਮਾਰੀ ਕਿ ਸਾਗਰ ਨੇ ਪਿੱਛੇ ਲੋਕਾਂ ਨਾਲ ਕੀ ਕੀਤਾ ਵਾ, ਸਾਗਰ ਨੇ ਕਿੰਨੇ ਕੁ ਲੋਕਾਂ ਦੇ ਪੈਸੇ ਖਾਦੇ ਆ?
ਅੱਛਾ।
ਕਿਉਂਕਿ ਮੈਂ ਕਲਾਕਾਰ ਦੇ ਬਰਖਲਾਫ ਨਹੀਂ ਹੈਗਾ, ਪਰ ਕਲਾਕਾਰ ਦੀਆਂ ਆਦਤਾਂ ਦੇ ਬਰਖਲਾਫ ਆ।
ਬਇਆ ਕਲਾਕਾਰਾਂ ਦੇ ਭਰਾ ਭੇਤ ਖੋਲੀ ਜਾਂਦਾ, ਘਰ ਦਾ ਭੇਤੀ ਲੰਕਾ ਢਾਏ। ਮਤਲਬ ਇਹ ਕਿ ਹੁਣ ਤੁਹਾਡੇ ਵਿੱਚੋਂ ਭਰਾ, ਇਹਨੂੰ ਜ਼ਿਆਦਾ ਪਤਾ ਆ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਨਹੀਂ ਕਰਦਾ, ਹਨਾ? ਤੇ ਭਾਜੀ ਇਹ ਅਹ, ਲੱਗਦਾ ਵੀ ਵਿੱਚ ਪੈ ਕੇ ਕੋਈ ਬੰਦੇ ਸਮਝੌਤਾ ਕਰਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਜਾਂ ਇਦਾਂ ਹੀ ਕੰਮ ਖਿੱਚਦਾ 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 ਦੂਰੀਆਂ ਵਧਾਉਂਦਾ, ਦੋਨਾਂ ਤਰ੍ਹਾਂ ਦਾ ਨੁਕਸਾਨ ਹੋਊਗਾ?
ਮੈਂ ਤੁਹਾਨੂੰ ਉਹੀ ਦੱਸਿਆ ਵੀ ਸਰ, ਸਭ ਤੋਂ ਵੱਡੀ ਅੱਜ ਦੇ ਸਮੇਂ ਦੇ ਵਿੱਚ ਨਾ ਸੋਸ਼ਲ ਮੀਡੀਆ ਤੇ ਇੱਕ ਭੇਡ ਚਾਲ ਚੱਲਦੀ ਪਈ ਆ। ਜੇ ਦਸ ਬੰਦੇ ਆਹ ਪੋਸਟ ਪਾਈ ਆ ਨਾ, ਮੰਨ ਲਓ ਕਿ ਦਸ ਬੰਦੇ ਨੇ ਉਹ ਗਾਣਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਹ ਇੱਕ ਬੰਦੇ ਨੇ ਪੋਸਟ ਪਾਈ, ਦੋ ਨੇ ਪਾਈ, ਚੌਂ ਨੇ ਪਾਈ, ਜਦੋਂ ਫੇਮਸ ਕਲਾਕਾਰ ਪੋਸਟਾਂ ਪਾਉਣ ਲੱਗ ਪਏ, ਉਹ ਆਟੋਮੈਟਿਕ ਇੰਟਰਨੈਸ਼ਨਲ ਲੈਵਲ ਤੇ ਗਾਣਾ ਚੱਲਿਆ। ਤੇ ਪਿੱਛੇ ਜਦੋਂ ਪਹਿਲੇ ਹਾਲਾਤਾਂ ਦੇ ਵਿੱਚ ਸਾਗਰ ਦੇ ਉੱਤੇ ਪਰਚੇ ਵੀ ਹੋਏ ਆ, ਸਾਗਰ ਨੇ ਸਿੱਖ ਸਮਾਜ ਦੇ ਨੂੰ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਬਾਰੇ ਵਾ- ਗਲਤ ਵੀ ਬੋਲਿਆ ਵਾ ਨਾ, ਉਹ ਤੁਸੀਂ ਵੀਡੀਓ ਦੇਖੀ ਹੋਣੀ ਨਿਹੰਗ ਸਿੱਖਾਂ ਦੀਆਂ, ਠੀਕ ਆ। ਉਸ ਤੋਂ ਬਾਅਦ ਜੇ ਹੁਣ ਆਹ ਮੁੱਦੇ ਦੀ ਗੱਲ ਕਰੀਏ sunandasharma pinkydhaliwal ਜੀ ਦਾ, ਇਹ ਬਸ ਲੋਕ ਸਵਾਦ ਲੈ ਰਹੇ ਆ, ਹੋਰ ਕੁਛ ਨਹੀਂ ਹੈ।
ਮਤਲਬ ਲੋਕਾਂ ਨੂੰ ਰੋਜ਼ ਨਵਾਂ ਮੁੱਦਾ ਚਾਹੀਦਾ ਹੈ, ਤੁਹਾਡੇ ਕਹਿਣ ਦਾ ਮਤਲਬ ਵੀ ਘਰੇ ਬੈਠਿਆਂ ਨੂੰ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਨਵੀਂ ਗੱਲ ਚਾਹੀਦੀ।
ਵੀ ਸੋਸ਼ਲ ਮੀਡੀਆ ਨਹੀਂ, ਸੋਸ਼ਲ ਮੀਡੀਆ ਤੇ ਰਹਿਣਾ ਕਿੱਦਾਂ ਵਾ,
ਅੱਛਾ।
ਵੀ ਰਹਿਣਾ ਕਿੱਦਾਂ ਸੋਸ਼ਲ ਮੀਡੀਆ ਤੇ, ਹੋਰ ਇਸ ਤੋਂ ਜ਼ਿਆਦਾ ਕੋਈ ਇਹਦਾ ਇਹਦਾ ਜ਼ਿਆਦਾ ਕੋਈ ਹੈ ਨਹੀਂਗਾ। ਕਿਉਂਕਿ ਜੇ ਮੰਨ ਲਓ ਪਿੰਕੀ ਧਾਲੀਵਾਲ ਜੀ ਨੂੰ ਗੱਲ ਕਰੀਏ, ਪਿੰਕੀ ਧਾਲੀਵਾਲ ਵੀ ਪੜ੍ਹੇ ਲਿਖੇ ਇਨਸਾਨ ਵਾ, ਐਜੂਕੇਟਡ ਵਾ। ਸੁਨੰਦਾ ਸ਼ਰਮਾ ਦਾ ਪਰਿਵਾਰ ਬਹੁਤ ਘੈਂਟ ਵਾ। ਉਹ ਅੱਜ ਕਹਿ ਰਹੀ ਹੈ ਕਿ ਮੇਰੇ ਫਾਦਰ ਦੀ ਡੈਥ ਹੋਈ, ਚਲੋ ਸਾਡੇ ਵੀ ਸਾਰਿਆਂ ਦੇ ਮਾਂ ਪਿਓ ਦੁਨੀਆ ਤੋਂ ਗਏ ਹੋਣਗੇ, ਜਾਂ ਕੋਈ ਵੀ ਪੱਕਾ ਦੁਨੀਆ ਤੇ ਇੱਥੇ ਐਗਰੀਮੈਂਟ ਕਿਸੇ ਨੇ ਨਹੀਂ ਕੀਤਾ ਕਿ ਸਾਰੇ ਨੇ ਜੀਂਦੇ ਰਹਿਣਾ। ਚਲੋ ਦੁੱਖ ਜਿਹੜਾ ਦੁੱਖ ਤਾਂ ਹੈ ਆ, ਪਰ ਉਹਦੇ ਪਰਿਵਾਰਿਕ ਜੇ ਫਾਈਨੈਂਸ਼ੀਅਲੀ ਸਪੋਰਟ ਦੀ ਗੱਲ ਕਰੀਏ, ਉਹਦਾ ਪਰਿਵਾਰ ਓਕੇ ਆ, ਠੀਕ ਆ। ਕਿ ਲੋਕ ਆਪਣੇ ਮੁੱਦੇ ਤੋਂ ਭਟਕ ਰਹੇ ਆ। ਬਹੁਤ ਸਾਰੇ ਪੰਜਾਬ ਦੇ ਵਿੱਚ ਮੁੱਦੇ ਆ, ਨਸ਼ਿਆਂ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ, ਅਨਪੜ੍ਹਤਾ ਨੂੰ ਲੈ ਕੇ, ਠੀਕ ਆ, ਬਹੁਤ ਸਾਰੀਆਂ ਲੁੱਟਾਂ ਖੋਹਾਂ ਹੁੰਦੀਆਂ। ਇਹ ਚੀਜ਼ਾਂ ਤੇ ਗੱਲ ਕਰਨ ਦੀ ਜ਼ਰੂਰਤ ਆ। ਜਿਹੜੇ ਆਲਤੂ ਫਾਲਤੂ ਦੇ ਧੰਦੇ ਆ ਨਾ, ਕਿ ਇੱਧਰਲਾ ਵੀਡੀਓ ਉਹਦੀ ਬਣਾਤੀ, ਕੱਪੜੇ ਛੋਟੇ ਛੋਟੇ ਪਾ ਕੇ, ਸੋਚ ਨਹੀਂ ਛੋਟੀ ਹੁੰਦੀ, ਗੱਲ ਹੁੰਦੀ ਕਿ ਬੰਦੇ ਨੂੰ ਕੰਮ ਕੀ ਅਸੀਂ ਕਰਨਾ ਵਾ, ਸਾਡੇ ਮਾਂ ਪਿਓ ਦਾ ਪਿੱਛੇ ਕੀ ਨਾਮ ਆ, ਸਾਡੇ ਭੈਣ ਭਰਾ ਦੁਨੀਆ ਦੇ ਵਿੱਚ ਘੁੰਮਣਾ, ਉਹਨਾਂ ਨੇ ਕਿੱਦਾਂ ਘੁੰਮਣਾ। ਕੋਈ ਏਦਾਂ ਦੀ ਵੀਡੀਓ ਵਾਇਰਲ ਹੋ ਜਾਂਦੀ, ਸਾਰੀ ਉਮਰ ਨੂੰ ਮੂੰਹ ਨਹੀਂ ਚੱਕ ਸਕਦੇ। ਗਾਂਹ ਸਾਡਾ ਵਿਆਹ ਹੋ ਜਾਂਦਾ, ਸਾਡੇ ਨਿਆਣੇ ਜਦੋਂ ਵੀਡੀਓ ਦੇਖਣਗੇ, ਕੀ ਉਹ ਕੱਲ ਨੂੰ ਦੱਸਣਗੇ ਸਾਡੇ ਮਾਂ ਪਿਓ ਨੇ ਆਹ ਕੀਤਾ ਸੀ?
ਹਾਂਜੀ ਦੋਸਤੋ, ਇਹ ਸਨ ਅਮਰੀਕ ਮਾਈਕਲ ਜੀ। ਆਪਾਂ ਸੁਨੰਦਾ ਸ਼ਰਮਾ ਜੀ ਤੇ ਪਿੰਕੀ ਧਾਲੀਵਾਲ ਜੀ ਦੇ ਮੁੱਦੇ ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਆ। ਤੁਹਾਨੂੰ ਇਹਨਾਂ ਦੇ ਵਿਚਾਰ ਕਿੱਦਾਂ ਦੇ ਲੱਗੇ ਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।